Punjab Waqf Board ਦੇ ਵਿੱਚ ਕੁਝ ਅਸਾਮੀਆਂ ਆਈਆਂ ਨੇ ਜੀ। ਇਹ ਹਨ ਜੀ 42 ਟੀਚਿੰਗ ਅਸਾਮੀਆਂ ਅਤੇ 12 ਹਨ ਜੀ ਗਰੁੱਪ ਡੀ ਦੀਆਂ ਅਸਾਮੀਆਂ। ਕੀ ਇਹ ਅਸਾਮੀਆਂ ਰੈਗੂਲਰ ਨੇ? ਬਿਲਕੁਲ ਨਹੀਂ ਜੀ, ਇਹ ਹੈਗੇ ਨੇ ਜੀ ਕੰਟਰੈਕਚੁਅਲ ਬੇਸਡ। ਇਹ ਗੱਲ ਕਲੀਅਰ ਹੋ ਗਈ ਜੀ। ਹੈਗੀਆਂ ਇਹ ਇਸਲਾਮੀਆ ਸਕੂਲ ਦੇ ਵਿੱਚ, ਜਿਨ੍ਹਾਂ ਦਾ ਮੀਡੀਅਮ English ਹੈ। ਚਲੋ, ਇਹ ਬਾਅਦ ਦੀਆਂ ਗੱਲਾਂ ਨੇ। ਦੂਜੀ ਗੱਲ, ਇਹਦੇ ਵਿੱਚ ਜੇਕਰ ਕੰਟਰੈਕਚੁਅਲ ਆ ਤਾਂ ਇਸ ਦੀ ਸੈਲਰੀ ਕਿੰਨੀ ਹੋਵੇਗੀ? ਹਾਂਜੀ, ਇਹ ਹੈ ਜੀ ਸੈਲਰੀ। ਜਿਹੜੇ ਹਨ ਜੀ ਟੀਚਰਸ, ਉਹਨਾਂ ਨੂੰ ਮਿਲੇਗੀ 15,500, ਲੈਕਚਰਰ ਨੂੰ ਮਿਲੇਗੀ 16,500, ਗਰੁੱਪ ਡੀ ਨੂੰ ਜਿਹੜਾ ਲੇਬਰ ਡਿਪਾਰਟਮੈਂਟ ਨੇ ਫਿਕਸ ਕੀਤਾ ਹੋਇਆ ਪ੍ਰਾਈਸ ਜਾਂ ਰੇਟ, ਉਹ ਮਿਲੇਗਾ। ਗਰੁੱਪ ਡੀ ਦਾ ਦੇਖ ਲਈਏ ਜੀ ਕਿੰਨਾ ਮਿਲੇਗਾ, ਕਿੰਨਾ ਮਿਲਣ ਦੀ ਸੰਭਾਵਨਾ। ਆ ਲਓ ਜੀ, ਇਹ ਹੈ ਜੀ ਗਰੁੱਪ ਡੀ ਦਾ। ਸਟਾਫ ਡੀ ਦੇ ਵਾਸਤੇ ਦੋ ਕ੍ਰਾਈਟੀਰੀਆ ਨੇ ਜੀ। ਇੱਕ ਤਾਂ ਇਹ ਵਾਲੀ ਬਣਦੀ ਆ, 11,536 ਰੁਪਈਏ ਜਿਹੜੇ ਮਹੀਨੇ ਦੇ ਬਣਦੇ ਨੇ, ਜਾਂ 443 ਰੁਪਈਏ ਡੇਲੀ ਦੇ, ਜਾਂ 55 ਰੁਪਈਏ 46 ਪੈਸੇ ਘੰਟੇ ਦੇ। ਇੱਕ ਤਾਂ ਇਹ ਹੈ ਜੀ। ਇੱਕ ਹੈ ਇਹਦੇ ਵਿੱਚ ਇਹ ਵਾਲਾ ਜਿਹੜਾ ਪੇ ਦੀ ਗੱਲਬਾਤ ਆ। ਇੱਕ ਹੈ ਇਹ ਅਨਸਕਿਲਡ ਵਿੱਚ ਆਣਗੇ ਜੀ। ਕਿੰਨੀ ਹੈ ਜੀ ਗਰੁੱਪ ਡੀ ਦੀ? 10,700, 412 ਰੁਪਏ ਮੰਥਲੀ ਡੇਲੀ ਦੇ ਅਤੇ 51 ਰੁਪਏ ਪਰ ਆਵਰ ਦੇ। ਸੋ ਇਹ ਸਾਰੀ ਹੋ ਗਈ ਸੈਲਰੀ ਦੀ ਗੱਲਬਾਤ। ਲਗਭਗ 10-11 ਹਜ਼ਾਰ ਰੁਪਏ ਜਿਹੜਾ ਉਹ ਗਰੁੱਪ ਡੀ ਦੇ ਕਰਮਚਾਰੀਆਂ ਨੂੰ ਮਿਲੇਗਾ। ਇਹ ਨੇ ਜੀ ਅਸਾਮੀਆਂ। NTT ਦੀਆਂ 7 ਅਸਾਮੀਆਂ ਨੇ। ਇਹ ਦਿੱਤੇ ਨੇ ਜੀ ਮਲੇਰਕੋਟਲਾ 3, ਮਲੇਰਕੋਟਲਾ 1 ਅਤੇ ਲੁਧਿਆਣਾ ਦੇ ਵਿੱਚ 3 ਨੇ। ਫਸਟ ਕਲਾਸ ਕਹਿੰਦੇ ਡਿਪਲੋਮਾ ਹੋਣਾ ਚਾਹੀਦਾ ਜੀ ETT the, Elementary Education relevant subject and certificate having qualified Punjab State Teacher Eligibility Test, P STET we, PS TET ਵੀ ਹੋਣਾ ਪਾਸ ਜ਼ਰੂਰੀ ਆ। Primary Teacher ਦੀਆਂ 10 ਅਸਾਮੀਆਂ ਨੇ ਜੀ, ਮਲੇਰਕੋਟਲਾ, ਮਲੇਰਕੋਟਲਾ, ਲੁਧਿਆਣਾ, ਬਿੰਜੌਲੀ ਖੁਰਦ ਅਤੇ ਮਲੇਰਕੋਟਲਾ। ਇਹਦੇ ਵਿੱਚ ਵੀ ਜਿਹੜਾ ਪੰਜਾਬ ਸਟੇਟ ਦਾ ਟੈਟ ਆ, ਉਹ ਵੀ ਪਾਸ ਹੋਣਾ ਇਹਦੇ ਵਿੱਚ ਜ਼ਰੂਰੀ ਆ। TGT ਦੀਆਂ ਅਸਾਮੀਆਂ ਨੇ ਜੀ, English, science ਅਤੇ math, 3, 2, 3 ਹੈ। ਕਿੱਥੇ ਕਿੱਥੇ ਜੀ? ਮਲੇਰਕੋਟਲਾ, ਰੋਹੀੜਾ, ਮਲੇਰਕੋਟਲਾ, ਰੋਹੀੜਾ। ਇਹ ਵੀ ਸ਼ਾਇਦ ਮਲੇਰਕੋਟਲਾ ਹੀ ਹੋਵੇਗੀ ਸ਼ਾਇਦ, ਇਹ ਤੁਸੀਂ ਆਪਣਾ ਜਦੋਂ ਭਰੋਗੇ ਉਦੋਂ ਦੇਖ ਲਿਓ। ਤੇ ਰੋਹੀੜਾ ਦੇ ਲਗਭਗ ਮਲੇਰਕੋਟਲਾ, ਲੁਧਿਆਣਾ ਦੇ ਜਿਹੜੇ ਏਰੀਆ ਵਿੱਚ ਇਹ ਸਕੂਲ ਨੇ, ਉੱਥੇ ਹੀ ਇਹ ਪੋਸਟਾਂ ਜ਼ਿਆਦਾਤਰ ਤੁਹਾਨੂੰ ਦੇਖਣ ਨੂੰ ਮਿਲ ਗਈਆਂ। hindi ਦੀ ਇੱਕ ਆ, punjabi ਦੀ ਇੱਕ ਆ, urdu ਦੀਆਂ ਚਾਰ ਨੇ, ਸੋਸ਼ਲ ਸਟੱਡੀਜ਼ ਦੀ ਇੱਕ ਆ, ਦੀਨੀਆਤ ਦੀ ਦੋ ਨੇ, ਕੰਪਿਊਟਰ ਦੀ ਇੱਕ ਆ। PGT ਜਿਹੜੀਆਂ ਹੈਗੀਆਂ ਪੋਸਟਾਂ, ਇੱਕ ਹਿਸਟਰੀ ਦੀ, ਇੱਕ ਸਾਈਕੋਲੋਜੀ ਦੀ, ਪੰਜ physical education ਦੀਆਂ, peon ਦੀਆਂ ਪੰਜ, sweeper ਦੀਆਂ ਚਾਰ, ਗੇਟ ਕੀਪਰ ਦੀਆਂ ਦੋ ਤੇ ਆਇਆ ਦੀ ਇੱਕ ਪੋਸਟ।
peon ਦੇ ਲਈ ਕੈਂਡੀਡੇਟ ਪਲੱਸ 2 ਪਾਸ ਹੋਵੇ। ਆਇਆ ਅਤੇ ਗੇਟ ਕੀਪਰ ਦੇ ਲਈ 10ਵੀਂ ਪਾਸ ਹੋਣਾ ਜ਼ਰੂਰੀ ਆ। sweeper ਦੀ ਕੋਈ ਕੁਆਲੀਫਿਕੇਸ਼ਨ ਨਹੀਂ ਹੈ।
ਏਜ ਕਿੰਨੀ ਹੋਣੀ ਚਾਹੀਦੀ ਜੀ? 18 ਸਾਲ ਤੋਂ 37 ਸਾਲ ਤੱਕ। 5 ਸਾਲ ਦੀ ਰਿਲੈਕਸੇਸ਼ਨ ਦਿੱਤੀ ਜਾਊ ਜੀ ਜਿਹੜੇ ਆਲਰੇਡੀ ਐਡਹੌਕ ਬੇਸ ਜਾਂ ਕੰਮ ਕਰਦੇ ਨੇ waqf board ਦੇ ਅੰਡਰ। 3 ਸਾਲ ਦਾ ਐਕਸਪੀਰੀਅੰਸ ਚਾਹੀਦਾ ਜੀ ਟੀਚਿੰਗ ਪੋਸਟ ਦੇ ਲਈ, 1 ਸਾਲ ਦਾ ਐਕਸਪੀਰੀਅੰਸ ਚਾਹੀਦਾ ਦੀਨੀਆਤ ਦੇ ਲਈ, 1 ਸਾਲ ਦਾ ਐਕਸਪੀਰੀਅੰਸ ਚਾਹੀਦਾ ਗਰੁੱਪ ਡੀ ਦੀ ਅਸਾਮੀਆਂ ਦੇ ਲਈ। ਇੱਕ ਹੈ ਜੀ punjabi 10ਵੀਂ ਚ ਪਾਸ ਹੋਣੇ ਤੁਸੀਂ ਜ਼ਰੂਰੀ ਹੋ, ਇੱਕ ਇਹ ਤੁਹਾਡੇ ਲਈ ਜਿਹੜਾ ਇਹਦਾ ਪੁਆਇੰਟ ਬਣ ਜਾਂਦਾ। ਸਿਲੈਕਸ਼ਨ ਕ੍ਰਾਈਟੇਰੀਆ ਕੀ ਹੋਊਗਾ ਜੀ? ਜਿਹੜੇ ਹੈਗੇ ਟੀਚਿੰਗ ਪੋਸਟਾਂ ਦੀ, ਉਹਨਾਂ ਦੀ ਸਟੇਜ 1 ਹੋਊਗੀ ਜੀ, ਉਹਦੇ ਵਿੱਚ ਰਿਟਨ ਟੈਸਟ ਹੋਵੇਗਾ, 200 ਕੁਐਸਚਨਸ ਆਉਣਗੇ ਜੀ, ਇੱਕ ਨੰਬਰ ਦਾ ਇੱਕ ਕੁਐਸਚਨ, 150 ਕੁਐਸਚਨ ਹੋਊਗਾ ਜੀ ਉਹਨਾਂ ਦਾ ਸਬਜੈਕਟ ਨਾਲ ਰਿਲੇਟਡ ਅਤੇ 50 ਕੁਐਸਚਨ ਹੋਣਗੇ logical reasoning, mental ability, English ਅਤੇ current affairs, general knowledge including history, general science, geography, polity, economy। ਜਿਵੇਂ ਕਿ ਬਾਕੀ ਪੇਪਰ ਹੁੰਦੇ ਨੇ, 50 ਨੰਬਰ ਦਾ ਤੁਹਾਨੂੰ ਉਹ ਜਨਰਲ ਪੇਪਰ ਪਾਇਆ ਜਾਵੇਗਾ। 150 ਨੰਬਰ ਤੋਂ 150 ਜਿਹੜਾ ਕੁਐਸਚਨ ਹੋਵੇਗਾ, ਉਹ ਤੁਹਾਡੇ ਨਾਲ ਸਿਲੇਬਸ ਨਾਲ, ਤੁਹਾਡੇ ਵਿਸ਼ੇ ਨਾਲ ਸੰਬੰਧਿਤ ਹੋਵੇਗਾ। ਪਹਿਲੀ ਸਟੇਜ ਦੀ ਗੱਲ ਕਰਦੇ ਜੇ, ਇਹਦੇ 'ਚ ਜਿਹੜੀ ਪ੍ਰੀਲਿਮਿਨਰੀ ਮੈਰਿਟ ਬਣੇਗੀ, ਉਹ ਬਣੇਗੀ ਜੀ ਰਿਟਨ ਟੈਸਟ ਦੇ ਆਧਾਰ ਤੇ, ਤੇ ਬੁਲਾਏ ਕਿੰਨੇ ਜਾਣਗੇ ਸਟੇਜ 2 ਦੇ ਲਈ? ਇੱਕ ਪੋਸਟ ਦੇ ਪਿੱਛੇ 5 ਕੈਂਡੀਡੇਟ। ਦੂਜੀ ਸਟੇਜ ਵਿੱਚ ਕਲਾਸ ਡੈਮੋ ਹੋਵੇਗਾ ਤੁਹਾਡਾ 50 ਮਾਰਕਸ ਦਾ, ਇੰਟਰਵਿਊ ਹੋਵੇਗੀ 50 ਮਾਰਕਸ ਦੀ, ਮਤਲਬ 100 ਨੰਬਰ ਦਾ ਤੁਹਾਡਾ ਇਹ ਜਿਹੜਾ ਪ੍ਰੈਕਟੀਕਲ ਕਮ ਇੰਟਰਵਿਊ ਕਹਿ ਸਕਦੇ ਇਸ ਨੂੰ, ਉਹ ਹੋਵੇਗਾ। ਤੇ ਫਿਰ ਇਹਨਾਂ ਦੇ ਆਧਾਰ ਤੇ ਤੁਹਾਡਾ ਲਿਸਟ ਜਿਹੜੀ ਆਪਣੀ ਤੁਹਾਡੀ ਫਾਈਨਲ ਲਿਸਟ ਉਹ ਬਣ ਜਾਵੇਗੀ। ਗਰੁੱਪ ਡੀ ਦੀ ਵਾਸਤੇ ਡਾਇਰੈਕਟ ਇੰਟਰਵਿਊ ਹੋਵੇਗੀ। Merit list shall be prepared on the basis of interview marks। ਕੋਈ ਤੁਹਾਡੇ 10ਵੀਂ ਦੇ ਨੰਬਰ ਕਾਊਂਟ ਨਹੀਂ ਕਰਨੇ, ਕੋਈ ਤੁਹਾਡੇ ਪਲੱਸ 2 ਦੇ ਨੰਬਰ ਕਾਊਂਟ ਨਹੀਂ ਕਰਨੇ, ਇਹਦੇ ਵਿੱਚ ਸਿਰਫ ਇੰਟਰਵਿਊ ਦੇ ਨੰਬਰ ਕਾਊਂਟ ਕੀਤੇ ਜਾਣਗੇ। ਵੇਟਿੰਗ ਲਿਸਟ ਵੀ ਬਣਾਈ ਜਾਵੇਗੀ ਜੀ, ਇਹ ਜਿਹੜੀ ਹੋਊਗੀ 1 ਸਾਲ ਦੇ ਲਈ ਵੈਲਿਡ। ਇਹ ਸੀ ਜੀ ਇਹਦੀਆਂ ਕੁਝ ਕੰਡੀਸ਼ਨਸ। ਸੈਲਰੀ ਬਾਰੇ ਆਪਾਂ ਪਹਿਲਾਂ ਆਲਰੇਡੀ ਗੱਲ ਚੁੱਕੀ। ਇੱਕ ਸੈਲਰੀ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਜੀ, ਪ੍ਰੋਬੇਸ਼ਨ ਪੀਰੀਅਡ ਐਂਡ ਹੋਰ ਜਿਹੜੀਆਂ ਸਰਵਿਸ ਕੰਡੀਸ਼ਨਸ। ਦੇਖੋ, ਸੈਲਰੀ ਤਾਂ ਆਪਾਂ ਕਰ ਲਈਏ 15,500 ਮਿਲਣੀ ਓ ਮਿਲਣੀ ਹੈ ਨਾ। 2 ਸਾਲ ਦਾ ਤੁਹਾਡਾ ਹੋਵੇਗਾ ਪ੍ਰੋਬੇਸ਼ਨ ਪੀਰੀਅਡ, ਇਹ ਕਲੀਅਰ ਹੈ। 2 ਸਾਲ ਦੇ ਲਈ ਤੁਹਾਨੂੰ ਇਹ ਫਿਕਸ ਸੈਲਰੀ ਮਿਲੂਗੀ, ਜਿਹੜੀ ਆਪਾਂ ਗੱਲ ਪਹਿਲਾਂ ਕੀਤੀ ਹੈ 15,500 ਤੇ 16,500 ਵਾਸਤੇ। ਬਿਲਕੁਲ ਇਹਨਾਂ ਨੇ ਕੰਟਰੈਕਚੁਅਲ ਦੇ ਵਾਸਤੇ ਵੀ ਪ੍ਰੋਬੇਸ਼ਨ ਪੀਰੀਅਡ ਰੱਖਿਆ ਹੋਇਆ। ਇਹਨਾਂ ਨਾਲ ਇਹ ਨੋਟ ਪਾਇਆ ਹੋਇਆ ਕਿ DA and any other allowance ਜਾਂ ਕੋਈ ਵੀ ਪਰਕਸ ਹੈ ਜਿਹੜਾ, ਉਹ ਤੁਹਾਨੂੰ ਡਿਊਰਿੰਗ ਜਿਹੜਾ ਪ੍ਰੋਬੇਸ਼ਨ ਆ ਉਹ ਨਹੀਂ ਮਿਲੇਗਾ। ਕਦੋਂ ਮਿਲੇਗਾ ਜੀ ਉਹ? ਜਦੋਂ ਤੁਹਾਡਾ 2 ਸਾਲ ਦਾ ਪ੍ਰੋਬੇਸ਼ਨ ਖਤਮ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਇਹ ਸਹੂਲਤਾਂ ਵੀ ਮਿਲਣਗੀਆਂ। ਨਾਲ ਇਹਦੇ ਕੀ ਹੈ ਜੀ? ਹਰ ਸਾਲ ਲੱਗੇਗਾ ਤੁਹਾਨੂੰ 5% ਦਾ ਇੰਕਰੀਮੈਂਟ।
ਪ੍ਰੋਬੇਸ਼ਨ ਪੀਰੀਅਡ ਵਿੱਚ ਕੋਈ ਇੰਕਰੀਮੈਂਟ ਨਹੀਂ ਲੱਗਣਾ।
ਇਹ ਜਿਹੜਾ 5% ਦਾ ਇੰਕਰੀਮੈਂਟ ਦੱਸਿਆ ਗਿਆ, ਇਹ ਸੈਲਰੀ ਤੁਹਾਡੀ 2 ਸਾਲ ਪ੍ਰੋਬੇਸ਼ਨ ਪੀਰੀਅਡ ਲਾਉਣ ਤੋਂ ਬਾਅਦ ਅਗਲੇ ਸਾਲ 5% ਜਿਹੜਾ 15,500, ਉਸ ਦਾ 5% ਭਾਵ 775 ਰੁਪਏ ਤੁਹਾਡੀ ਸੈਲਰੀ ਵਿੱਚ ਐਡ ਹੋ ਜਾਣਗੇ। ਇਹ ਹਰ ਸਾਲ 5% ਤੁਹਾਨੂੰ ਲੱਗ ਜਾਇਆ ਕਰੇਗਾ।
ਜੇਕਰ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਿਹੜੀ ਇਹਨਾਂ ਦੀ ਅਫੀਸ਼ੀਅਲ, ਹਾਂ, ਫੀਸ ਦੀ ਗੱਲ ਰਹਿ ਗਈ ਆਪਣੀ ਇੱਥੇ, 700 ਰੁਪਿਆ ਜਿਹੜੀ ਨਾਨ ਰਿਫੰਡੇਬਲ ਫੀਸ ਆ, ਜਿਹੜੀਆਂ ਕਿ ਟੀਚਿੰਗ ਦੀ ਪੋਸਟਾਂ ਦੇ ਲਈ ਆ। Peon, sweeper, gatekeeper and Aaya ਦੇ ਲਈ 500 ਰੁਪਿਆ। ਇੱਕ ਵਾਸਤੇ 700, ਦੂਜੇ ਲਈ ਦੀ 500 ਰੁਪਿਆ ਜਿਹੜੀ ਫੀਸ ਰੱਖੀ ਗਈ ਹੈ। 30 ਸਤੰਬਰ ਹੈ ਜੀ ਲਾਸਟ ਤਰੀਕ ਅਪਲਾਈ ਕਰਨ ਦੀ। ਸੋ ਜਿਨ੍ਹਾਂ ਨੂੰ ਲੱਗਦਾ ਕਿ ਮਲੇਰਕੋਟਲੇ ਦੇ ਨੇੜੇ ਦੇ ਹੈਗੇ ਨੇ ਉਹ ਤੇ ਉਹ ਅਪਲਾਈ ਕਰਨ ਦੇ ਲਈ ਚਾਹਵਾਨ ਨੇ, ਤਾਂ ਅਫੀਸ਼ੀਅਲ ਵੈਬਸਾਈਟ ਹੈ ਜਿਹੜੀ ਇਹਨਾਂ ਦੀ ਪੰਜਾਬ waqf board ਦੀ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਇਹ ਰਿਕਰੂਟਮੈਂਟ ਆ ਜਿਹੜਾ, ਇਹ ਨੋਟਿਸ ਆ ਜਿਹੜਾ, ਉੱਥੇ ਉਹਨਾਂ ਦੀ ਮੇਨ ਸਕਰੀਨ ਦੇ ਉੱਪਰ ਇਹ ਚੀਜ਼ ਪਈ ਆ। ਇਹ ਹੈ ਜੀ ਤੁਹਾਡਾ ਰਿਕਰੂਟਮੈਂਟ ਨੋਟਿਸ। ਇਹ ਰਿਕਰੂਟਮੈਂਟ ਨੋਟਿਸ ਇਹ ਡਿਟੇਲਡ ਆ ਤੇ ਇਹ ਸ਼ਾਰਟ ਨੋਟਿਸ ਆ। ਇਹ ਟੀਚਿੰਗ ਸਟਾਫ ਦੇ ਲਈ ਅਪਲਾਈ ਕਰਨ ਦਾ ਲਿੰਕ ਅਤੇ ਇਹ ਹੈ ਜੀ ਨਾਨ ਟੀਚਿੰਗ ਸਟਾਫ ਦੇ ਲਈ ਅਪਲਾਈ ਕਰਨ ਦਾ ਲਿੰਕ। ਸੋ ਇਸ ਦੇ ਜਿਹੜੇ PDF ਦੀਆਂ ਤੁਹਾਨੂੰ ਲਿੰਕ ਨੇ, ਉਹ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਅਤੇ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾ ਦੇਵਾਂਗਾ।
ਧੰਨਵਾਦ ਜੀ।